Punjabi film DAARO' KableOne ਤੇ ਆ ਚੁੱਕੀ ਹੈ, ਜੋ ਕਿ ਦਰਸ਼ਕਾਂ ਵੱਲੋਂ ਬੜੀ ਹੀ ਪਸੰਦ ਕੀਤੀ ਜਾ ਰਹੀ ਹੈ, ਜਿਸ ਦਾ ਧੰਨਵਾਦ ਕਰਦੇ ਹੋਏ DAARO' ਦੀ ਪੂਰੀ team.
3, 2, and 1. Here we go. Come on. Very, very congratulations to the whole team. Congratulations, DAARO' team. Congratulations, KableOne. Congratulations, everybody. So yes, ਹਜੇ ਤਾਂ ਸ਼ੁਰੂਆਤ ਹੋਈ ਹੈ। ਇਹ DAARO' ਬਹੁਤ ਉੱਤੇ ਜਾਣੀ ਹੈਗੀ ਹੈ। ਨਾਲ ਹੀ ਨਾਲ KableOne ਤੇ ਜੋ ਜੋ ਪਲੇਟਫਾਰਮ ਤੇ ਜੋ ਜੋ ਮੂਵੀਜ਼ ਆਣੀ ਹੈ, ਜੋ ਜੋ ਵੈਬ ਸੀਰੀਜ਼ ਆਣੀ ਹੈ, ਉਹ ਵੀ ਬਹੁਤ ਜ਼ਿਆਦਾ ਬਾਕਮਾਲ ਹੋਣ ਵਾਲੀ ਹੈ। ਸੋ ਪੰਜਾਬ ਦਾ ਵੀ ਟਾਈਮ ਆ ਗਿਆ ਹੈ, ਪੰਜਾਬੀ ਫਿਲਮ ਇੰਡਸਟਰੀ ਦਾ ਟਾਈਮ ਆ ਗਿਆ ਹੈ। ਆਲ ਰਾਈਟ, ਜਿੱਥੇ ਸਾਡੀ ਇਹ DAARO' release ਹੋਈ ਹੈ ਐਂਡ ਜਿਨ੍ਹਾਂ ਨੂੰ ਮੌਕਾ ਮਿਲਿਆ ਕਿ ਉਸ ਪਲੇਟਫਾਰਮ ਤੇ ਰਿਲੀਜ਼ ਕਰ ਸਕੀਏ ਐਂਡ ਇਦਾਂ ਦਾ ਕੰਟੈਕਸਟ ਲੈ ਕੇ ਆ ਰਹੇ ਨੇ, ਇਦਾਂ ਦਾ ਕੰਟੈਂਟ ਮੈਂ ਨਹੀਂ ਦੇਖਿਆ ਕਦੇ। KableOne is the only platform. ਇੱਕ ਵਾਰ KableOne team ਲਈ, come on. Over to you, sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਇੱਥੇ ਪਹੁੰਚਣ ਤੇ। ਕੁਝ ਦਿਨ ਪਹਿਲਾਂ ਹੀ ਆਪਾਂ DAARO' ਦਾ ਟ੍ਰੇਲਰ ਰਿਲੀਜ਼ ਕੀਤਾ ਤੇ ਅੱਜ DAARO' super duper hit ਲਿਖੀ ਗਈ। ਮੈਂ ਕੁਝ ਨਹੀਂ ਕਹਿਣਾ, ਮੈਂ ਸਿਰਫ ਇੰਨਾ ਹੀ ਕਹਿਣਾ ਕਿ हज़ारों बरस नरगिस अपनी बेनूरी पे रोती है, हज़ारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा। ਤੁਸੀਂ ਦੀਦਾਵਰ ਹੋ, ਤੁਸੀਂ ਦਰਸ਼ਕ ਹੋ DAARO' ਵਰਗੀਆਂ ਜਿਹੜੇ ਕੰਟੈਂਟ ਨੇ ਉਹਨਾਂ ਦੇ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹੋ ਜਿਹਾ ਸਿਨੇਮਾ ਵਰਿਆਂ ਹੀ ਰੋਂਦਾ ਰਿਹਾ, ਕਿਤੇ ਜਾ ਕੇ ਅੱਜ ਉਹਨੂੰ ਮਾਨਤਾ ਮਿਲੀ ਹੈ। ਅਸੀਂ ਵੀ ਹਿੱਟ 'ਚ ਸ਼ਾਮਲ ਹੋਏ ਹਾਂ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ। ਕੋਈ ਗਲਤੀ ਹੋ ਗਈ ਹੋਵੇ ਮੇਰੇ ਤੋਂ ਕਿਤੇ DAARO' ਦੇ ਪ੍ਰਮੋਸ਼ਨ 'ਚ ਤਾਚ ਬੋਲਦੇ, ਮੈਂ ਥੋੜਾ ਬਠਿੰਡੇ ਵਾਲਾ, ਬੋਲ ਬਹੁਤ ਕੁਝ ਜਾਂਦਾ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਕਿਉਂਕਿ ਅੱਜ ਅਸੀਂ ਜਿੱਤੇ ਵੇ ਹਾਂ ਤੇ ਜਿੱਤੇ ਵੇ ਕਿਸੇ ਤੇ ਕੋਈ ਗੁੱਸਾ ਨਹੀਂ ਕਰਦੇ ਹੁੰਦੇ। ਆਪਦੇ ਬਾਪੂ ਬੇਬੇ ਨੂੰ ਯਾਦ ਕਰਦਾ ਮੈਂ। ਲਵ you ਬਾਪੂ, ਲਵ you ਬੇਬੇ, ਲਵ you ਮਾਸੀ, ਲਵ you Tony ਬਾਤਿਸ਼ ਭਾਈ, ਲਵ you Deep by. ਬਸ ਇੰਨਾ ਹੀ ਕਹਿਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਉਹ ਤੁਸੀਂ ਸਮਝ ਹੀ ਗਏ ਹੋਵੋਗੇ, ਐਕਚੁਅਲੀ ਬਾਈ ਨੇ ਉਹ ਨਾਮ ਲਿਆ ਤੇ ਹਰ ਐਕਟਰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਇਹ ਦਿਨ ਆਵੇ। ਮੈਨੂੰ ਬਹੁਤ ਸਾਲ ਹੋ ਗਏ ਸੀ, 15 ਸਾਲ ਹੋ ਗਏ ਸੀ ਪਿਛਲੇ ਮਝੈਲ ਵੇਲੇ ਮੈਨੂੰ ਬਹੁਤ ਪਿਆਰ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ, ਹਮੇਸ਼ਾ ਹੀ ਮਿਲਿਆ, ਪਰ ਇੱਕ ਹੁੰਦਾ ਹੈ ਨਾ, ਜਿਵੇਂ ਆਪਾਂ ਟ੍ਰੇਲਰ ਜਦੋਂ ਲਾਂਚ ਕੀਤਾ ਸੀ, ਉਦੋਂ ਨਹੀਂ ਸੀ ਸੋਚਿਆ ਕਿ ਅਸੀਂ ਜਦੋਂ DAARO super hit ਵੀ ਹੋ ਜੂਗੀ ਤੇ ਅਸੀਂ ਇੱਥੇ ਫਿਰ ਸਕਸੈਸ ਪਾਰਟੀ ਕਰਾਂਗੇ ਜਾਂ ਅਸੀਂ ਪ੍ਰੀਮੀਅਰ ਕਰਾਂਗੇ। ਸੋ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਹ ਦਿਨ ਨਸੀਬ ਹੋਇਆ। ਹਰ ਕਲਾਕਾਰ ਇਹ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਐਸਾ ਦਿਨ ਆਵੇ ਔਰ ਸਾਡੇ ਵਰਗੇ ਥੋੜ੍ਹਾ ਜਿਹਾ ਵੱਧ ਭਾਵੁਕ ਨੇ, ਇਸ ਕਰਕੇ ਟਾਈਮ ਬਹੁਤ ਲੱਗ ਗਿਆ, ਪਰ ਮੈਂ ਫੇਰ ਵੀ ਸ਼ੁਕਰਗੁਜ਼ਾਰ ਹਾਂ ਕਿ ਕੋਈ ਗੱਲ ਨਹੀਂ, ਕਈ ਵਾਰੀ ਦੇਰ ਹੋ ਜਾਂਦੀ ਆ, ਦਿਨ ਪਰਮਾਤਮਾ ਜ਼ਰੂਰ ਤੁਹਾਨੂੰ ਦਿਖਾਉਂਦਾ, ਤੁਸੀਂ ਲੱਗੇ ਰਹੋ। ਮੈਂ ਲੱਗੀ ਰਹੀ ਔਰ ਮੈਂ ਕੇਬਲ ਵਨ ਦਾ ਬਹੁਤ thanks ਕਰਦੀ ਹਾਂ। ਸੁਮਿਤ ਭਾਜੀ ਹੋਰਾਂ ਨੇ ਜਿਸ ਤਰੀਕੇ ਨਾਲ DAARO ਨੂੰ ਪ੍ਰਮੋਟ ਕੀਤਾ, ਬਹੁਤ ਦਿਲ ਜਾਨ ਲਾ ਕੇ ਜਿਸ ਤਰੀਕੇ ਨਾਲ ਅਸੀਂ ਬਣਾਈ, ਸੁਮਿਤ ਸਰ ਹੋਰਾਂ ਨੇ, ਉਹਨਾਂ ਦੀ ਪੂਰੀ ਟੀਮ ਨੇ ਜਿਸ ਤਰੀਕੇ ਨਾਲ ਰਿਲੀਜ਼ ਕੀਤੀ, ਇਹ ਬਹੁਤ ਵੱਡੀ ਗੱਲ ਸੀ ਔਰ ਸਾਡੇ ਸਾਰਿਆਂ ਦੀ ਮਿਹਨਤ ਰੰਗ ਲੈ ਕੇ ਆਈ ਹੈ। ਔਰ ਮੇਰੇ ਨਾਲ ਦੇ ਸਾਰੇ ਕੋ-ਆਰਟਿਸਟ ਬੈਠੇ ਨੇ। ਜੇ ਮੈਂ ਚੰਗਾ ਪਰਫਾਰਮ ਕਰ ਪਾਈ, ਸਭ ਨੂੰ ਚੰਗਾ ਲੱਗਿਆ, ਤਾਂ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਮੈਂ ਤੁਹਾਡੇ ਸਾਰਿਆਂ ਕਰਕੇ ਹੀ ਪਰਫਾਰਮ ਕਰ ਪਾਈ। So thank you so much. Media ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰਿਆਂ ਨੇ ਹਮੇਸ਼ਾ ਪਿਆਰ ਦਿੱਤਾ। ਮੈਂ ਜਿਸ ਵੇਲੇ ਇਸ ਫੀਲਡ 'ਚ ਆਈ ਸੀ ਤਾਂ ਅੱਜ ਕੱਲ੍ਹ ਤਾਂ ਪੇਡ ਹੋ ਗਿਆ ਸਾਰਾ ਕੁਝ। ਬਹੁਤ ਵੱਡੇ ਵੱਡੇ ਨਿਊਜ਼ਪੇਪਰਸ, ਇੰਗਲਿਸ਼ ਨਿਊਜ਼ਪੇਪਰਸ ਦੇ ਵਿੱਚ ਮੇਰੇ ਬਹੁਤ ਵੱਡੇ ਵੱਡੇ ਆਰਟੀਕਲਸ ਆਏ ਸੀ। ਤਾਂ ਮੈਨੂੰ ਲੱਗਦਾ ਕਿ ਇਸ ਕਰਕੇ ਤੁਸੀਂ ਸਾਰੇ ਵੀ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੋ ਤੇ ਮੇਰਾ ਬਣਦਾ ਕਿ ਮੈਂ ਤੁਹਾਨੂੰ thank you ਕਵਾਂ। ਸੋ ਅੱਜ ਉਹ ਦਿਨ ਆਇਆ, ਮੈਂ ਤੁਹਾਨੂੰ ਸਾਰਿਆਂ ਨੂੰ ਵੀ ਸ਼ੁਕਰੀਆ ਕਹਿੰਦੀ ਹਾਂ ਔਰ ਸਭ ਤੋਂ ਵੱਡਾ ਸ਼ੁਕਰਾਨਾ ਪਰਮਾਤਮਾ ਦਾ, ਤੇ ਇਹ ਦਿਨ ਅੱਜ ਆਇਆ ਤੇ ਵਾਹਿਗੁਰੂ ਆਉਂਦੇ ਹੀ ਰਹਿਣ। Thank you so much.
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਸੀਂ ਮੇਰੇ ਭਰਾ ਹੋ। ਸਾਰੀ ਪ੍ਰੈਸ ਆ ਜਿਹੜੀ, ਵੈਸੇ ਤਾਂ ਸਾਰੇ ਪੰਜਾਬ ਦੀ ਪ੍ਰੈਸ ਹੀ ਮੇਰੀ ਦੋਸਤ ਆ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਈਏ, ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਤੱਕ। ਪਰ ਮੈਂ ਮੋਹਾਲੀ ਰਹਿਣਾ, ਇਸ ਕਰਕੇ ਮੋਹਾਲੀ ਦੀ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਆ ਮੇਰੇ ਕੈਰੀਅਰ ਦੇ ਵਿੱਚ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਇਹ ਕੋਈ ਮੈਂ ਤੁਹਾਨੂੰ ਇੱਦਾਂ ਪ੍ਰਸ਼ੰਸਾ ਨਹੀਂ ਕਰ ਰਿਹਾ, ਕਿਉਂਕਿ ਜਿੰਨਾ ਮੋਹਾਲੀ ਦੀ ਪ੍ਰੈਸ ਨੇ ਮੈਨੂੰ ਫੁਟੇਜ ਦਿੱਤੀ ਆ, ਮੈਂ ਨਹੀਂ ਕਦੇ ਵੀ ਇੱਦਾਂ ਦਾ ਕੁਝ ਸੋਚਿਆ ਸੀਗਾ। ਸਾਰੇ ਚੈਨਲ, ਸਾਰੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਮੇਰੇ ਪ੍ਰੋਡਿਊਸਰ ਫਤਿਹ ਚਹਿਲ, ਪਾਲ ਸਿੰਘ ਸਿੱਧੂ, ਮੇਰੇ ਐਸੋਸੀਏਟ ਜੀਤ ਜ਼ਹੂਰ, ਮੇਰੇ ਐਕਟਰ ਸਾਰੇ, ਮੇਰੇ ਐਗਜ਼ੀਕਿਊਟਿਵ ਪ੍ਰੋਡਿਊਸਰ ਜਤਿੰਦਰ ਜੀਤ, ਇਹ ਸਾਰੇ ਮੇਰੀ ਸਫਲਤਾ ਦੇ ਲਈ ਉਹਨਾਂ ਦਾ ਆਪਣਾ ਆਪਣਾ ਹਿੱਸਾ ਹੈ। ਮੈਂ ਉਹਨਾਂ ਦਾ ਹਮੇਸ਼ਾ ਹੀ ਜਿਹੜਾ ਹੈਗਾ ਉਹ ਦੇਣਦਾਰ ਰਹੂੰਗਾ। ਔਰ ਸਭ ਤੋਂ ਉੱਪਰ ਆ ਸੁਮਿਤ ਭਾਜੀ, ਕੇਬਲ ਵਨ, ਕਿਉਂਕਿ ਅਸੀਂ ਗੁੱਸੇ ਬਹੁਤ ਹੁੰਦੇ ਰਹੇ ਹਾਂ ਕੇਬਲ ਵਨ ਨਾਲ ਕਿ ਯਾਰ ਬਹੁਤ ਲੇਟ ਕਰੀ ਜਾਂਦੇ ਹੋ ਤੁਸੀਂ। ਮੇਰੀ ਜੋਰਾ ਸੈਕੰਡ ਚੈਪਟਰ ਵੀ ਕੇਬਲ ਵਨ ਤੇ ਆ, ਮੈਂ ਉਹਦੇ ਪਿੱਛੇ ਹੀ 2 ਸਾਲ ਫਿਰਦਾ ਰਿਹਾ ਕਿ ਯਾਰ ਜੋਰਾ 2 ਦਾ ਰਿਲੀਜ਼ ਕਰ ਦਿਓ। ਮੈਨੂੰ ਸੁਮਿਤ ਭਾਜੀ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਕਿ ਭਾਜੀ, ਅਸੀਂ ਜਿਸ ਤਰ੍ਹਾਂ ਕਰ ਰਹੇ ਹਾਂ ਨਾ, ਤੁਸੀਂ ਦੇਖੋਗੇ। ਸੱਚੀ ਮੁੱਚੀ ਅਸੀਂ ਦੇਖਦੇ ਰਹਿ ਗਏ, ਇੰਨੇ ਬੋਰਡ, ਇੰਨੇ ਮਤਲਬ ਉਹਦੇ ਪ੍ਰੋਮੋ, ਇੰਨੇ ਪੋਸਟਰ, ਇੰਨੇ ਟ੍ਰੇਲਰ। ਔਰ ਸੱਚਮੁੱਚ ਗੱਲ ਤਾਂ ਇਹੀ ਆ ਫਿਰ ਕਿ ਜੇ ਕੰਟੈਂਟ 'ਚ ਦਮ ਹੁੰਦਾ ਤਾਂ ਹੀ ਪ੍ਰਮੋਸ਼ਨ, ਤਾਂ ਹੀ ਸਾਰਾ ਕੁਝ ਹਿੱਟ ਹੁੰਦਾ। ਪਰ ਉਹਨੂੰ ਲੋਕਾਂ ਦੇ ਸਾਹਮਣੇ ਲਿਜਾਣ ਲਈ ਜੋ ਕੇਬਲ ਵਨ ਨੇ ਕੀਤਾ, ਸਾਗਾ ਮਿਊਜ਼ਿਕ ਨੇ ਕੀਤਾ, ਸਾਰੀ ਟੀਮ ਸਾਗਾ ਮਿਊਜ਼ਿਕ ਦੀ, ਅੰਬਿਕਾ ਹੋਵੇ, ਚਾਹੇ ਸਾਡਾ ਅਸ਼ੀਸ਼ ਹੋਵੇ, ਚਾਹੇ ਬਾਕੀ ਸਾਰੇ ਭਰਾ ਭੈਣ ਬੱਚੇ ਸਾਡੇ, ਅਮਨਦੀਪ, ਕੇਬਲ ਵਨ ਨੇ ਸਾਨੂੰ ਜਿਉਂਦਿਆਂ 'ਚ ਕਰਤਾ। ਮੈਂ ਉਸ ਦਿਨ ਕਿਹਾ ਸੀ ਸੁਮਿਤ ਭਾਜੀ ਨੂੰ, ਮੈਂ ਕਿਹਾ ਮੈਂ ਵੈਸੇ ਹੀ ਗੁੱਸਾ ਕਰ ਜਾਂਦਾ, ਦਿਲੋਂ ਮੈਂ ਬਹੁਤ ਚੰਗਾ ਬੰਦਾ। ਤੇ ਮੈਨੂੰ ਇੱਦਾਂ ਲੱਗਦਾ ਹੁੰਦਾ, ਉਹ ਭਾਜੀ ਵੀ ਕਹਿੰਦੇ ਹੁੰਦੇ ਆ ਕਿ ਮੈਂ ਜਿੰਨਾ ਚਿਰ ਜਿਉਂਦਾ ਰਹੂੰਗਾ, ਜਿੰਨਾ ਚਿਰ ਮੈਂ ਫਿਲਮਾਂ ਬਣਾਊਂਗਾ, ਉਨਾ ਚਿਰ ਮੈਂ ਸਾਗਾ ਨਾਲ ਤੇ ਕੇਬਲ ਵਨ ਨਾਲ ਸਾਈਨ ਹੀ ਆ। Thank you.
Thank you so much, sir. Thank you so much. ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ। Come on, everybody. Thank you so much. All right, so ਹਾਂਜੀ, ਤੁਸੀਂ ਆਪਣੇ ਮਾਈਕਸ ਵੀ ਲੈ ਸਕਦੇ ਹੋ please. Okay, so everybody, all your eyes on the screen. So are you excited, everybody? Yes or no? ਨਹੀਂ, ਆਵਾਜ਼ ਇੰਨੀ ਮੈਨੂੰ ਚਾਹੀਦੀ ਹੈ ਨਾ, ਪੰਜਾਬੀ ਮੀਡੀਆ ਇੰਨਾ ਤੁਸੀਂ ਇੰਨਾ ਬੋਲਦੇ ਹੋ ਤੇ ਅੱਜ ਵੀ ਬੋਲਣਾ ਚਾਹੀਦਾ। Are you excited? Yes or no? Yes or no? All right, so everybody be ready for the